ਬੱਚੇ ਨੂੰ ਤਾਂ ਬਾਈ ਜੀ ਆਪਾਂ ਘੰਟਾ ਦੋ ਘੰਟੇ ਦਵਾਈ ਦਵਾਉਂ ਨੂੰ ਲੇਟ ਹੋ ਜਾਾਂਗੇ ਇਹ ਤਾਂ ਉਦੋਂ ਹੀ ਜ਼ਿਆਦਾ ਹੈ ਜੀ ਬੱਚਾ ਹੀ ਆ ਸਾਡਾ ਫੈਮਿਲੀ ਮੈਂਬਰ ਆ ਜੀ ਹਰ ਟਾਈਮ ਇਹਦੇ ਉੱਤੇ ਦੋ ਤਿੰਨ ਬੰਦੇ ਰਹਿੰਦੇ ਆ ਜੀ ਜਥੇਦਾਰ ਜੀ ਆ ਸਾਡਾ ਲੱਖਾ ਜੀ ਇਹ ਮੁੰਡੇ ਆ ਤਲਵੰਡੀ ਤੋਂ ਜੀ ਸੁਖ ਜਥੇਦਾਰ ਜੀ ਇਹ ਹੋਗੇ ਦੋ ਮੁੰਡੇ ਘਰੇ ਆ ਇਹ ਸਾਰੇ ਬਾਈ ਜੀ ਇਹਨਾਂ ਦੀ ਮਿਹਨਤ ਨਾਲ ਹੀ ਆ ਮੁੰਡਿਆਂ ਦੀ ਪਹਿਲਾਂ ਤਾਂ ਜਦੋਂ ਮੈਂ ਸਟਾਰਟ ਕੀਤਾ ਬਾਪੂ ਜੀ ਨੂੰ ਆਏ ਸੀ ਵੀ ਆ ਰਹੇ ਕਿਹੜੇ ਚੱਕਰ ਚ ਪੈ ਗਿਆ ਫਿਰ ਮੇਰੀ ਘੋੜੀ ਕਈ ਸ਼ੋ ਜਿੱਤੀ ਜੀ ਬੱਚੀ ਉਹ ਘਰੇ ਆ ਜੀ ਬੈਲਾ ਉਹ ਬੜੀ ਚੰਗੀ ਬੱਚੀ ਆ ਪੋਰਟ ਇੰਡੀਆ ਦੇ तकरीबन ਸਾਰੇ ਸ਼ੋਅ ਹੀ ਜਿੱਤੀ ਆ ਜੀ ਉਹਦੇ ਕਰਕੇ ਫਿਰ ਸ਼ੌਂਕ ਸਾਰਿਆਂ ਨੂੰ ਫਿਰ ਸਾਰਿਆਂ ਨੂੰ ਹੋ ਗਿਆ ਵੀ ਯਾਰ ਕੁਛ ਨਾ ਕੁਛ ਠੀਕ ਆ ਮੁੰਡਾ ਜਿਹੜਾ ਕੰਮ ਕਰ ਰਿਹਾ ਫਿਰ ਹੁਣ ਸਾਰਾ ਫੈਮਿਲੀ ਸਪੋਰਟ ਕਰਦੀ ਤੁਹਾਨੂੰ ਵੀ ਪਤਾ ਅੱਜ ਕੱਲ ਆਪਣੇ ਨਸ਼ਾ ਥੋੜਾ ਜਿਆਦਾ ਚੱਲ ਰਿਹਾ ਜੀ ਪਰ ਜਿਹਨੂੰ ਇਹਦਾ ਨਸ਼ਾ ਲੱਗ ਗਿਆ ਜੀ ਫਿਰ ਉਹ ਦੂਜੇ ਨਸ਼ੇ ਤੱਕ ਨਹੀਂ ਜਾਂਦਾ ਜੀ ਨਾਲੇ ਇਹਦਾ ਬਾਈ ਜੀ ਇਹ ਕੋਈ ਤੁਹਾਨੂੰ ਜ਼ਰੂਰਤ ਦਾ ਕੋਈ ਕੁੜੀ ਰੱਖੀ ਆ ਤੁਸੀਂ ਵੇਚ ਦਿਓ ਟਾਈਮ ਤੇ ਕੋਈ ਤੁਹਾਡਾ ਅਰਥਸਾਰ ਦਿੰਦੀ ਆ ਜੀ ਨਾਲੇ ਤਾਂ ਘਰ-ਬਾਰ ਸੌਖਾ ਚੱਲਦਾ ਜੀ ਨਾਲੇ ਬਿਜ਼ਨਸ ਵੀ ਆ ਨਾਲੇ ਤੁਸੀਂ ਇਹਦੇ ਨੂੰ ਇੰਜੋਏ ਕਰਦੇ ਹੋ ਦੋਨੇ ਚੀਜ਼ਾਂ ਮਿਲਾ ਕੇ ਵਧੀਆ ਜੇ ਨਸ਼ਾ ਕਰਨਾ ਤਾਂ ਫਰ ਘੋੜਿਆਂ ਦਾ ਕਰੋ ਇਹ ਬਾਈ ਜੀ ਘੋੜਾ ਤਾਂ ਨਹੀਂ ਹਜੇ ਬੱਚਾ ਜੀ 22 ਮਹੀਨੇ ਦੀ ਉਮਰ ਆ ਜੀ 67 ਇਹਦੀ ਹਾਈਟ ਆ ਜੀ ਤੇ ਇਹ ਮੇਰੇ ਕੋਲੇ ਘਰੇ ਆ ਇਹਦੀ ਮਾਤਾ ਜੀ ਹੋਮ ਬਰੀਡ ਆਪਣਾ ਪੂਰਤਨ ਕਰਦੀ ਆ ਤੇ ਇਹਦਾ ਫਾਦਰ ਹੈਗਾ ਡੱਬਲੀ ਘੋੜਾ ਜੀ ਸੁਲਤਾਨ ਮੱਜੂ ਕੇ ਲਾਈਂ ਦਾ ਜੀ ਫੌਜੀ ਦਾ ਬੱਚਾ ਜੀ ਇਹ ਡਾਇਰੈਕਟ ਉਹਦਾ ਬੱਚਾ ਤਾਂ ਦਮਦਮਾ ਸਾਹਿਬ ਦੇ ਘੋੜੇ ਘੋੜੀਆਂ ਦੇ ਮੇਲੇ ਚ ਮੌਜੂਦਾ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਲੱਖ ਵਕਤ ਤਸਵੀਰਾਂ ਨੇ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ ਸਿਰੇ ਤੱਕ ਦੇ ਘੋੜੇ ਨੇ ਜਿਹੜੇ ਇੱਥੇ ਪੁੱਜੇ ਨੇ ਤੇ ਦੇਖਣ ਵਾਲੇ ਵੀ ਦੂਰੋਂ ਦੂਰੋਂ ਇੱਥੇ ਪੁੱਜ ਰਹੇ ਨੇ ਇੱਕ ਹੋਰ ਅਸੀਂ ਘੋੜਾ ਦੇ ਕੇ ਕੁੜੀ ਦੀ ਕੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਮਾਲਕ ਨਾਲ ਵੀ ਪੂਰੀ ਗੱਲਬਾਤ ਕਰਾਂਗੇ ਕਿ ਘੋੜੇ ਚ ਕੀ ਕੀ ਖਾਸੀਅਤਾਂ ਨੇ ਕਿਸ ਤਰ੍ਹਾਂ ਦਾ ਇਹਨਾਂ ਦਾ ਪਾਲਣ ਪੋਸ਼ਣ ਆ ਜਿਹੜਾ ਇਹ ਕਰਦੇ ਨੇ ਨੌਜਵਾਨ ਨੇ ਜਿਹੜੇ ਅੱਜ ਕੱਲ ਬੜੇ ਖਾਸ ਕਰ ਇਸ ਇਲਾਕੇ ਦੇ ਜਦੋਂ ਤੋਂ ਘੋੜਿਆਂ ਦਾ ਮੇਲਾ ਲੱਗਣ ਲੱਗਿਆ ਬਹੁਤ ਨੌਜਵਾਨ ਘੋੜੇ-ਕੁੜੀਆਂ ਨਾਲ ਜੁੜ ਰਹੇ ਨੇ ਨਸ਼ੇ ਤੋਂ ਦੂਰ ਹੋ ਰਹੇ ਨੇ ਵਿਦੇਸ਼ ਨੂੰ ਵੀ ਛੱਡ ਰਹੇ ਨੇ ਕਿ ਵਿਦੇਸ਼ ਜਾਣ ਦੀ بجائے ਇੱਥੇ ਹੀ ਘੋੜੇ ਰੱਖ ਕੇ ਆਪਣੇ ਸ਼ੌਂਕ ਆ ਜਿਹੜੇ ਪੂਰੇ ਕਰਦੇ ਨੇ ਬਾਈ ਹਸੀ ਕਾਲ ਜੀ ਕੀ ਹਾਲ ਹੈ ਤੁਹਾਡਾ ਬਾਈ ਜੀ ਬਹੁਤ ਵਧੀਆ ਮਨੀਸ਼ ਜੀ ਧੰਨਵਾਦ ਤੁਹਾਡਾ ਸਾਡੇ ਕੋਲੇ ਆਉਣ ਤੇ ਜੀ ਰੱਖਿਆ ਘੋੜੇ ਇਹਦਾ ਸ਼ੌਂਕ ਕਿਵੇਂ ਪੈ ਗਿਆ ਬਾਈ ਬਾਈ ਦਾ ਟਰਾਂਸਪੋਰਟਰ ਸੀ ਟਰਾਂਸਪੋਰਟਰ ਤੋਂ ਕਿਵੇਂ ਘੋੜਿਆਂ ਵੱਲ ਚੱਲ ਗਏ ਬਾਈ ਜੀ ਸ਼ੌਂਕ ਤਾਂ ਸੀਗਾ ਘੋੜਿਆਂ ਦਾ ਜੀ ਪਹਿਲਾਂ ਕੁੱਤਿਆਂ ਦਾ ਸ਼ੌਂਕ ਸੀ ਜੀ ਉਹ ਤੋਂ ਬਾਅਦ ਵਾਧਾ ਵਾਧਾ ਫਿਰ ਲੋਕਡਾਊਨ ਚ ਫਰੀ ਸੀ ਉਦੋਂ ਘੋੜਿਆਂ ਤੇ ਆ ਗਈ ਤੇ ਹੁਣ ਕਿਹੜੇ ਕਿਹੜੇ ਘੋੜੇ ਰੱਖੇ ਆ ਇਹ ਕਿਹੜੇ ਕਿਚਦਾ ਕੇਂਦਰ ਹੈ ਜਿਵੇਂ ਆ ਘੋੜਾ ਦੇਖ ਰਹੇ ਹੋ ਕੀ ਨਾਮ ਹੈ ਦਾ ਕਿਸ ਤਰ੍ਹਾਂ ਵੀ ਪਾਲਣ ਪੋਛ ਰਹਾ ਇਹ ਭਾਈ ਜੀ ਘੋੜਾ ਤਾਂ ਨਹੀਂ ਹਜੇ ਬੱਚਾ ਜੀ 22 ਮਹੀਨੇ ਦੀ ਉਮਰ ਆ ਜੀ 67 ਇਹਦੀ ਹਾਈਟ ਆ ਜੀ ਤੇ ਇਹ ਮੇਰੇ ਕੋਲੇ ਘਰੇ ਹੈ ਇਹਦੀ ਮਾਤਾ ਜੀ ਹੋਮ ਬਰੀਡ ਆਪਣਾ ਉਹ ਰਤਨ ਕਰਦੀ ਆ ਤੇ ਇਹਦਾ ਫਾਦਰ ਹੈਗਾ ਡੱਬ ਵਾਲੀ ਘੋੜਾ ਜੀ ਸੁਲਤਾਨ ਮੱਜੂ ਕੇ ਲਾਈਂ ਦਾ ਜੀ ਫੌਜੀ ਦਾ ਬੱਚਾ ਜੀ ਇਹ ਡਾਇਰੈਕਟ ਉਹਦਾ ਬੱਚਾ ਕਿੰਨੇ ਕਿ ਮਿਹਨਤ ਕਰਨੀ ਪੈਂਦੀ ਆ ਭਾਈ ਜੀ ਜਿਵੇਂ ਕੱਦ ਦੱਸ ਰਹੇ ਹਾਂ ਤੁਸੀਂ ਮੈਨੂੰ ਲੱਗਦਾ ਵੀ ਸ਼ਾਇਦ ਘੋੜੇ ਮੇਲੇ ਦੇ ਆਪਾਂ ਜਿਹੜਾ ਲਾ ਲਈਏ ਤਾਂ ਸਭ ਤੋਂ ਵੱਡਾ ਕੱਦੇ ਦਾ ਤੇ ਉਮਰ ਛੋਟੀ ਹੈ ਜਿਵੇਂ ਛੋਟੇ ਬੱਚੇ ਵੱਡੀ ਕੱਦ ਕੱਢ ਗਏ ਆ ਕਹਿੰਦੇ ਭਾਈ ਜੀ ਘੋੜੇ ਤਾਂ ਵੱਡੇ ਹੋਰ Ê ਤੋਂ ਹੈਗੇ ਜੀ ਪਰ ਇਹ ਇੰਨੀ ਉਮਰ ਚ ਐਡਾ ਵੱਡਾ ਘੋੜਾ ਹੈ ਨਹੀਂ ਜੀ ਕੋਈ ਮਿਹਨਤ ਬਾਈ ਜੀ ਮਿਹਨਤ ਤਾਂ ਹੀ ਸਾਰੇ ਆ ਜੀ ਮਿਹਨਤ ਬਾਈ ਜੀ ਇਹਦੀ ਲੱਗਦੀ ਆ ਰੋਜ਼ ਦੋ ਤਿੰਨ ਘੰਟੇ ਦੀ ਸਵੇਰ ਮਾਲਿਸ਼ ਹੁੰਦੀ ਆ ਜੀ ਫੇਰ ਇਹਨੂੰ 8 ਕਿਲੋਮੀਟਰ 6 ਦਾ 8 ਦਾ 6 ਕਿਲੋਮੀਟਰ ਕੋ ਲੈ ਕੇ 8 ਕਿਲੋਮੀਟਰ ਤੱਕ ਇਹਦੀ ਵਾਕ ਕਰਕੇ ਆਉਂਦਾ ਜੀ ਫੇਰ ਇਹਦੀ ਸ਼ਾਮ ਨੂੰ ਫੇਰ 2 ਘੰਟੇ ਮਾਲਿਸ਼ ਲਗਦੀ ਐ ਜੀ ਹਾਂ ਹਲਵਾਨਾ ਵਾਂਗੂ ਰੱਖਦੇ ਹੋ ਪੂਰਾ ਘੋਲੇ ਨੂੰ ਜਿਵੇਂ ਬੱਚੇ ਦੀ ਪਾਪਾ ਪਰਵੇਸ਼ ਕਰਦੇ ਆ ਚਲ ਬੱਚੇ ਨਾਲ ਵੀ ਬੱਦਕੇ ਕਰਦੇ ਹੋ ਬੱਚੇ ਨੂੰ ਤਾਂ ਬਾਈ ਜੀ ਆਪਾਂ ਘੰਟਾ 2 ਘੰਟੇ ਦਵਾਈ ਦਵਾਉ ਉਹਨੂੰ ਲੇਟ ਹੋ ਜਾਣਗੇ ਇਹਦਾ ਉਦੋਂ ਹੀ ਜ਼ਿਆਦਾ ਹੈ ਜੀ ਬੱਚਾ ਹੀ ਆ ਸਾਡਾ ਫੈਮਿਲੀ ਮੈਂਬਰ ਆ ਜੀ ਹਰ ਟਾਈਮ ਇਹਦੇ ਉੱਤੇ 2-3 ਬੰਦੇ ਰਹਿੰਦੇ ਆ ਜੀ ਜਥੇਦਾਰ ਜੀ ਆ ਸਾਡਾ ਲੱਖਾ ਜੀ ਇਹ ਮੁੰਡੇ ਆ ਤਲਵੰਡੀ ਤੋਂ ਜੀ ਸੋਖ ਜਿਹੇਦਾਰ ਜੀ ਇਹ ਹੋ ਗਏ ਦੋ ਮੁੰਡੇ ਘਰੇ ਆ ਇਹ ਸਾਰੇ ਬਾਈ ਜੀ ਇਹਨਾਂ ਦੀ ਮਿਹਨਤ ਨਾਲ ਹੀ ਆ ਮੁੰਡਿਆਂ ਦੀ ਬਾਕੀ ਜਿੰਨਾ ਇੱਕ ਸਹਯੋਗ ਜਦੋਂ ਮੈਂ ਦਫ਼ਤਰੋਂ ਫ੍ਰੀ ਹੁੰਨਾ ਮੈਂ ਹੋਰ ਪਾਸੇ ਘਟ ਜਾਣਾ ਹੁਣ ਘੋੜਿਆਂ ਤੇ ਹੀ ਆ ਜੀ ਮਿਹਨਤ ਨਾਲ ਹੀ ਆ ਬਾਈ ਜੀ ਮਿਹਨਤ ਬਿਨਾ ਕੁਝ ਨਹੀਂ ਜੇ ਕਰੇ ਖੜੇ ਰਹਿਣਗੇ ਜੀ ਬੰਨੇ ਖੁਰਨੀ ਤੇ ਨੀਰਾਚਾਰਾ ਪਾਈ ਜਾਮਾ ਕੇ ਚਰਨੇ ਤੇ ਉਹਦੇ ਨਾਲ ਨਹੀਂ ਬਣਦਾ ਜੀ ਘੋੜਾ ਬਣਦਾ ਬਾਈ ਜੀ ਮਿਹਨਤ ਨਾਲ 6 7 8 ਘੰਟੇ ਰਾਮ ਨਾਲ ਇਹਦੇ ਲਾ ਦਿੰਨੇ ਆ ਸੀ ਰੋਤ ਕਿੱਥੇ ਕਿੱਥੇ ਹੋਂ ਤੱਕ ਲੈ ਕੇ ਜਾਂਦੇ ਹੋ ਬਾਈ ਹੁਣ ਇਹ ਉਮਰ ਛੋਟੀ ਹੈ ਜੀ ਉਹਨਾਂ ਨੂੰ ਕੰਡਣਾ ਬਾਅਦ ਸ਼ੁਰੂ ਕੀਤਾ ਹੈ ਜੀ ਬਾਈ ਜੀ ਇਹ ਇੱਕ ਵਾਰ ਹਨੂਮਾਨ ਘੜ ਗਿਆ ਸੀ ਜੀ 2 ਮਹੀਨੇ ਪਹਿਲਾਂ ਉਸ ਤੋਂ ਬਾਅਦ ਇਹ ਹੁਣ ਇੱਥੇ ਆ ਗਿਆ ਜੀ ਹਜੇ ਇਹਦਾ ਸਟਾਰਟ ਹੀ ਆ ਬਾਈ ਜੀ ਬੱਚਾ ਇੱਕ ਦੋ ਵਾਰੀ ਇਹਨੂੰ ਕੱਢਿਆ ਕਰੋ ਜੀ ਹੁਣ ਅੱਗੇ ਇਹਦੇ ਅਗਲੇ ਸਾਲ ਜੋਧਪੁਰ ਸ਼ੋਅ ਲੜਨਾ ਚੀ ਰਾਜਸਥਾਨ ਜਿਹੜਾ ਸਭ ਤੋਂ ਚੰਗਾ ਸ਼ੋਅ ਹੈ ਇੰਡੀਆ ਦਾ ਫਿਰ ਮੇਰਾ ਪੂਨੇ ਵੀ ਮਾਣਾ ਜੀ ਨੈਕਸਟ ਈਅਰ ਇਹਨੂੰ ਉੱਥੇ ਜਦੋਂ ਥੋੜੀ ਜੀ ਪਰਪੁਰ ਗਿਆ ਜੀ ਹਜੇ ਬੱਚਾ ਫਿਰ ਨੈਕਸਟ ਈਅਰ ਇਹਨੂੰ ਕੰਪੀਟੀਸ਼ਨ ਚ ਪਾਵਾਂਗੇ ਹੋਰ ਪਰਿਵਾਰ ਦਾ ਵੀ ਕੋਈ ਦੇਖਦਾ ਹੈ ਕਿ ਕੱਲੇ ਤੁਹਾਨੂੰ ਹੀ ਸ਼ੌਂਕ ਹੈ ਪਰਿਵਾਰ ਨਾਲ ਬੱਚੇ ਆ ਤੁਹਾਡੇ ਜਿਵੇਂ ਉਹ ਨਾਲ ਟੱਚ ਕਰਦੇ ਨੇ ਇਸ ਪੰਮ ਨੂੰ ਬਾਈ ਜੀ ਬੱਚਿਆਂ ਨੂੰ ਵੀ ਸ਼ੌਂਕ ਆ ਜੀ ਮੇਰੇ ਫਾਦਰ ਸਾਹਿਬ ਨੂੰ ਹੁਣ ਬਹੁਤ ਸ਼ੌਂਕ ਪੈ ਗਿਆ ਜੀ ਪਹਿਲਾਂ ਤਾਂ ਜਦੋਂ ਮੈਂ ਸਟਾਰਟ ਕੀਤਾ ਬਾਪੂ ਜੀ ਨੂੰ ਆਏ ਸੀ ਵੀ ਆ ਰਹੇ ਕਿਹੜੇ ਚੱਕਰ ਚ ਪੈ ਗਿਆ ਫਿਰ ਮੇਰੀ ਘੋੜੀ ਕਈ ਸ਼ੋਅ ਜਿੱਤੀ ਸੀ ਬੱਚੀ ਉਹ ਘਰੇ ਆ ਜੀ ਬੈਲਾ ਉਹ ਬੜੀ ਚੰਗੀ ਬੱਚੀ ਆ ਉਹ ਇੰਡੀਆ ਦੇ ਤਕਰੀਬਨ ਸਾਰੇ ਸ਼ੋਅ ਹੀ ਜਿੱਤੀ ਆ ਜੀ ਉਹਦੇ ਕਰਕੇ ਫਿਰ ਸ਼ੌਂਕ ਸਾਰਿਆਂ ਨੂੰ ਫਿਰ ਸਾਰਿਆਂ ਨੂੰ ਹੋ ਗਿਆ ਵੀ ਯਾਰ ਕੁਛ ਨਾ ਕੁਛ ਠੀਕ ਆ ਮੁੰਡਾ ਜਿਹੜਾ ਕੰਮ ਕਰ ਰਿਹਾ ਫਿਰ ਹੁਣ ਸਾਰਾ ਫੈਮਿਲੀ ਸਪੋਰਟ ਕਰਦੀ ਆ ਸ਼ੌਂਕ ਵੀ ਕਹਿੰਦੇ ਮਹਿੰਗਾ ਬਾਈ ਜੀ ਕਾਫੀ ਕਹਿੰਦੇ ਘੋੜੇ ਰੱਖਣੇ ਕੋਈ ਖਾਲਾਈ ਦਾ ਬੜ ਉਹ ਔਖਾ ਵੀ ਹੁੰਦਾ ਕਿਤੇ ਨਾ ਕਿਤੇ ਬਾਈ ਜੀ ਸਟਾਰਟਿੰਗ ਸਟਾਰਟਿੰਗ ਤਾਂ ਦੇਖੋ ਗਾਲਾਂ ਬਹੁਤ ਪੈਂਦੀਆਂ ਸੀ ਜਦੋਂ ਹੁਣ ਫਲ ਮਿਲਣ ਲੱਗ ਗਿਆ ਹੁਣ ਕੋਈ ਪ੍ਰੋਬਲਮ ਨਹੀਂ ਜੀ ਹੁਣ ਘਰੋਂ ਕੋਈ ਰਿਕਵਟ ਨਹੀਂ ਮਹਿੰਗਾ ਸ਼ੌਂਕ ਜ਼ਰੂਰ ਹੈ ਜੀ ਜਿਹੜੇ ਸ਼ੋਅ ਵਾਲੀ ਲਾਈਨ 'ਚ ਜਾਣਾ ਜੀ ਉਹ ਸ਼ੌਂਕ ਕਾਫੀ ਮਹਿੰਗਾ ਸੀ ਕੀ ਉਮੀਦ ਰੱਖਦੇ ਹੋ ਵੱਡੀ ਜੇ ਮੈਂ ਤੁਸੀਂ ਕਹਿ ਰਹੇ ਉਹਨੂੰ ਕਾਫੀ ਮੁਕਾਬਲਿਆਂ 'ਚ ਗਾਣ ਲੈ ਕੇ ਜਾਣਾ ਕੀ ਆਨਰ ਟੈਮ 'ਚ ਇਹਨਾਂ ਤੋਂ ਉਮੀਦਾਂ ਰੱਖਦੇ ਹੋ ਤੁਸੀਂ ਤਾਂ ਹੀ ਇੰਨੀ ਮਿਹਨਤ ਕਰ ਰਹੇ ਹੋ ਬਿਲਕੁਲ ਬਾਈ ਜੀ ਪਰਮਾਤਮਾ ਦੀ ਕਿਰਪਾ ਰਹੀ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਇੰਡੀਆ ਦਾ ਚ ਤੇ ਬੱਚਿਆਂ ਨੂੰ ਵੀ ਨਾਲ ਜੋੜਿਆ ਜਾਵੇ ਬੱਚੇ ਅੱਜ ਕੱਲ ਘਰੇ ਮੋਬਾਈਲਾਂ ਦੇ ਲੱਗੇ ਰਹਿੰਦੇ ਆ ਜਾਂ ਕਈ ਵਾਰ ਬੱਚੇ ਕਹਿੰਦੇ ਬਾਹਰ ਜਾਣਾਗਾ ਤੇ ਫਿਰ ਬੱਚੇ ਵੀ ਜਦਾ ਘੋੜੇ ਨਾਲ ਲੱਗੇ ਰਹੇ ਨੇ ਸਾਰਾ ਬੱਚਿਆਂ ਨੂੰ ਬਾਈ ਜੀ ਹਾਂ ਬੱਚਿਆਂ ਨੂੰ ਵੀ ਸ਼ੌਂਕ ਆ ਜੀ ਅੱਜ ਕੱਲ ਬਾਈ ਜੀ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ ਤੇ ਉਹ ਬੱਚਿਆਂ ਬਿਨਾ ਵੀ ਪੇਜ ਸਾਰਾ ਕੁਝ ਜਿਹੜਾ ਇਹਨੂੰ ਕਰਨਾ ਉਹ ਚੱਲਦਾ ਨਹੀਂ ਸੀ ਬੱਚੇ ਪੂਰੀ سپورਟ ਆ ਬੱਚਿਆਂ ਦੀ ਵੀ ਸੀ ਪੀਐਫੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੇ ਮੈਂ ਤੁਸੀਂ ਪੂਰਾ ਪਰਿਵਾਰ ਜੁੜੇ ਹੋ ਬੱਚੇ ਜੋੜੇ ਨੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੇ ਬਾਈ ਜੀ ਤੁਹਾਨੂੰ ਵੀ ਪਤਾ ਅੱਜ ਕੱਲ ਆਪਣੇ ਨਸ਼ਾ ਥੋੜਾ ਜਿਆਦਾ ਜਿਆਦਾ ਚੱਲਦਾ ਜੀ ਪਰ ਜਿਹਨੂੰ ਇਹਦਾ ਨਸ਼ਾ ਲੱਗ ਗਿਆ ਜੀ ਫਿਰ ਉਹ ਦੂਜੇ ਨਸ਼ੇ ਤੱਕ ਨਹੀਂ ਜਾਂਦਾ ਜੀ ਨਾਲੇ ਤਾਂ ਬਾਈ ਜੀ ਇਹ ਕੋਈ ਤੁਹਾਨੂੰ ਜ਼ਰੂਰਤ ਦਾ ਕੋਈ ਕੁੜੀ ਰੱਖੀ ਆ ਤੁਸੀਂ ਵੇਚ ਦਿਓ ਟਾਈਮ ਤੇ ਕੋਈ ਤੁਹਾਡਾ ਅਰਥ ਸਾਰ ਦਿੰਦੀ ਆ ਜੀ ਨਾਲੇ ਤਾਂ ਘਰ-ਬਾਰ ਸੌਖਾ ਚੱਲਦਾ ਜੀ ਨਾਲੇ bizness ਵੀ ਆ ਨਾਲੇ ਤੁਸੀਂ ਇਹਦੇ ਨੂੰ enjoy ਕਰਦੇ ਹੋ ਦੋਨੇ ਚੀਜ਼ੇ ਮਿਲਾ ਕੇ ਵਧੀਆ ਜੀ ਇਹ ਨਸ਼ਾ ਕਰਨਾ ਤਾਂ ਫਿਰ ਘੋੜਿਆਂ ਦਾ ਕਰੋ ਘੋੜਿਆਂ ਦਾ ਕਰੋ ਬਾਈ ਬਈ ਬਾਈ ਜੀ ਪਹਿਲਾਂ ਸਾਰਿਆਂ ਨੂੰ ਸਾਡੇ ਤਲਵੰਡੀ ਮੇਲਾ ਲੱਗਣ ਨਾਲ ਨਾ ਜੀ ਇਹ ਪਿਛਲੀ ਵਾਰ ਮਾਗੀ ਦੇ ਮਕਸਰ ਮੇਲਾ ਹੁੰਦਾ 10 ਘਰਾਂ ਨੂੰ ਦਾ ਅਸੀਂ ਘੋੜੇ ਦਵਾ ਕੇ ਲਿਆਇਆ ਨਵੇਂ ਚ ਤਲਵੰਡੀ ਮੇਲੇ ਵਾਸਤੇ ਹੁਣ ਰੈਡੀ ਹੋ ਗਿਆ ਇੱਥੇ ਵੀ ਸੌਦੇ ਹੋ ਰਹੇ ਆ ਜੀ ਤੇ ਕਾਫੀ ਮੁੰਡੇ ਯੰਗ ਜਿੰਨਾ ਯੂਥ ਆ ਸਾਡੇ ਨਾਲ ਕਾਫੀ ਅਟੈਚ ਹੋ ਰਿਹਾ ਸੀ ਬਿਲਕੁਲ ਐਸਾ ਨੌਜਵਾਨ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨੂੰ ਨਸ਼ਾ ਹੈਗਾ ਨਸ਼ਾ ਵੀ ਕਰਦੇ ਆ ਪਰ ਘੋੜਿਆਂ ਦਾ ਤੇ ਘੋੜਿਆਂ ਦਾ ਨਸ਼ਾ ਅਜਿਹੇ ਨਸ਼ਾ ਜਿਹਨੂੰ ਇੱਕ ਵਾਰ ਲੱਗ ਜੇ ਕਹਿੰਦੇ ਉਹ ਛੱਡ ਨਹੀਂ ਸਕਦਾ ਦੂਜੇ ਨਸ਼ਿਆਂ ਨਾਲੋਂ ਇਹ ਨਸ਼ਾ ਕਰੋ ਨੌਜਵਾਨਾਂ ਨੂੰ ਅਪੀਲ ਵੀ ਕਰਦੇ ਨੇ ਕਿ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਜਿੱਥੇ ਘੋੜਿਆਂ ਨਾਲ ਜੁੜਦੀ ਹੈ ਉੱਥੇ ਨਸ਼ਿਆਂ ਤੋਂ ਦੂਰ ਵੀ ਹੁੰਦੀ ਹੈ ਮਨੀਸ਼ ਗਰ ਪੀਟੀਸੀ ਨਿਊਜ਼ ਦਮਦਮਾ ਸਾਹਿਬ ਬਟਿੰਡਾ